ਫੀਚਰਸ ਜਾਂ ਆਪਾਂ ਕਹਿ ਲਓ ਪ੍ਰੋਪਰਟੀਜ਼ ਆਫ ਇੰਡੀਫਰੈਂਸ ਕਰਵ। ਵੀ ਇੰਡੀਫਰੈਂਸ ਕਰਵ ਦੀਆਂ ਪ੍ਰੋਪਰਟੀਜ਼ ਕਿਆ ਨੇ, ਫੀਚਰਸ ਕਿਆ ਨੇ, ਕੀ ਖਾਸੀਅਤ ਹੈ। ਕੁੱਲ ਮਿਲਾ ਕੇ ਪੰਜ ਖਾਸੀਅਤਾਂ ਨੇ ਇੰਡੀਫਰੈਂਸ ਕਰਵ 'ਚ, ਬਸ ਉਹ ਸਮਝਣੀ ਆਪਾਂ ਨੇ। ਤੇ ਸੱਚੀ ਦੱਸਾਂ, ਬੜੀਆਂ ਸਿੰਪਲ ਨੇ, ਬਹੁਤ ਪਿਆਰੀਆਂ ਨੇ, ਪਰ ਨਾਲੇ ਦੱਸਾਂ ਗੱਲ ਬਹੁਤ ਇੰਪੋਰਟੈਂਟ ਹੈ। ਪਹਿਲੀ ਕਿਆ ਹੈ? ਡਾਊਨਵਰਡ ਸਲੋਪ ਹੁੰਦੀ ਹੈ, IC ਥੱਲੇ ਨੂੰ ਗਿਰਦੀ ਹੈ। ਬਣਾਈ ਸੀ ਨਾ ਬੂਮ ਇਦਾਂ। ਡਾਊਨਵਰਡ ਕਿਉਂ ਹੁੰਦੀ ਹੈ? ਕਿਉਂਕਿ ਇੱਕ ਪ੍ਰੋਡਕਟ ਦਾ ਦੂਸਰੇ ਨਾਲ ਨੈਗੇਟਿਵ ਰਿਲੇਸ਼ਨ ਆਪਾਂ ਦਿਖਾ ਰਹੇ ਹਾਂ। ਹਰ ਕੰਬੀਨੇਸ਼ਨ 'ਚ ਇਦਾਂ ਹੀ ਹੈ, ਅਗਰ ਇੱਕ ਚੀਜ਼ ਵਧੀ ਹੈ ਤਾਂ ਦੂਜੀ ਘਟੀ ਹੈ, ਇੱਕ ਵਧੀ ਹੈ ਤਾਂ ਦੂਜੀ ਘਟੀ ਹੈ। ਠੀਕ? ਹਾਂ, ਇੱਕ ਚੀਜ਼ ਹੋਰ ਦੱਸਦਾ, ਇੱਕ ਦਾ ਵਧਣਾ ਦੂਏ ਦਾ ਘਟਣਾ, ਕੀ ਰੀਜ਼ਨ ਹੈ ਇਹਦਾ? ਰੀਜ਼ਨ ਇਹੀ ਹੈ ਕਿ ਆਪਾਂ ਇੱਥੇ ਹਰ ਕੰਬੀਨੇਸ਼ਨ ਦੇ ਵਿੱਚ ਸੈਟੀਸਫੈਕਸ਼ਨ ਲੈਵਲ ਸੇਮ ਰੱਖਦੇ ਹਾਂ। ਇੱਕ ਦਾ ਵਧਾ ਰਹੇ ਹਾਂ, ਦੂਜਾ ਘਟਾ ਰਹੇ ਹਾਂ। ਇਸ ਚੀਜ਼ ਨੂੰ ਆਪਾਂ ਇੱਕ ਬੜਾ ਇੰਪੋਰਟੈਂਟ ਕੁਐਸਚਨ ਆਉਂਦਾ ਹੈ 1 ਮਾਰਕਸ ਦੇ ਵਿੱਚ, ਮੋਨੋਟੋਨਿਕ ਪ੍ਰੈਫਰੈਂਸ ਇਸੇ ਨੂੰ ਹੀ ਬੋਲਦੇ ਆ ਕਿ ਜਦੋਂ ਕੰਬੀਨੇਸ਼ਨ ਲੈਵਲ ਸੇਮ ਰੱਖਣ ਦੀ ਮਜਬੂਰੀ ਪੈਦਾ ਹੋਈ ਨਾ, ਆਪਾਂ ਚਾਹੁੰਦੇ ਹਾਂ ਵੀ A B C D ਚਾਰੋਂ ਲੈਵਲ 'ਚ ਕੰਬੀਨੇਸ਼ਨ 'ਚ ਸੈਟੀਸਫੈਕਸ਼ਨ ਸੇਮ ਰਹੇ, ਤਾਂ ਉਸ ਟਾਈਮ ਤੇ ਆਪਾਂ ਨੂੰ ਮਜਬੂਰੀ ਇਹ ਪਈ ਵੀ ਅਗਰ ਇੱਕ ਵਧਾਉਣਾ ਤਾਂ ਦੂਜਾ ਘਟਾਉਣਾ ਪਏਗਾ। ਇਸ ਨੂੰ ਬੋਲਦੇ ਹੋ ਮੋਨੋਟੋਨਿਕ ਪ੍ਰੈਫਰੈਂਸ। ਬਹੁਤ ਬਹੁਤ ਇੰਪੋਰਟੈਂਟ ਪੁਆਇੰਟ ਸੀਗਾ, ਯਾਦ ਰੱਖਿਓ। ਚਲੋ, ਡਾਊਨਵਰਡ ਹੈ ਕਿਉਂਕਿ ਇੱਕ ਦੇ ਵਧਣਾ ਦੂਜਾ ਘਟ ਰਿਹਾ, ਸਿੱਧਾ ਸਿੱਧਾ ਹਿਸਾਬ ਹੈ, ਇਨਵਰਸ ਰਿਲੇਸ਼ਨਸ਼ਿਪ। ਠੀਕ? ਦੂਜਾ, IC convex ਹੁੰਦੀ ਹੈ ਓਰੀਜਨ ਤੋਂ। ਕਨਵੈਕਸ ਹੋਣ ਦਾ ਓਰੀਜਨ ਦਾ ਮਤਲਬ ਕੀ ਨਿਕਲਦਾ? ਦੇਖੋ ਜੀ, ਜਦੋਂ ਇੱਕ ਚੀਜ਼ ਵਧ ਰਹੀ ਹੈ ਤਾਂ ਦੂਜੀ ਘਟ ਰਹੀ ਹੈ, ਠੀਕ ਹੈ ਗੱਲ, ਪਰ ਆ ਜਿਹੜੇ ਨੰਬਰ ਗੈਪ ਹੈ ਨਾ, ਗੈਪ, ਇਹ ਗੈਪ ਘਟਦਾ ਜਾ ਰਿਹਾ। ਅਗਰ ਇਹ ਗੈਪ ਬਿਲਕੁਲ ਸੇਮ ਰੱਖ ਦਈਏ ਤਾਂ ਕਰਵ ਪਤਾ ਕਿੱਦਾਂ ਬਣੂਗਾ? ਬਿਲਕੁਲ ਸਿੱਧਾ ਜਾਏਗਾ, ਸਟ੍ਰੇਟ ਲਾਈਨ। ਪਰ ਜੇ ਗੈਪ ਆਪਾਂ ਛੋਟਾ ਵੱਡਾ ਰੱਖੀਏ, ਪਹਿਲਾਂ ਜ਼ਿਆਦਾ, ਫਿਰ ਉਸ ਤੋਂ ਘੱਟ, ਫਿਰ ਉਸ ਤੋਂ ਘੱਟ, ਫਿਰ ਇਹ ਜਿਹੜਾ ਕਰਵ ਹੈ ਨਾ, ਇਹ ਨੀਚੇ ਜਾਂਦਾ ਜਾਂਦਾ ਉੱਪਰ ਨੂੰ ਉੱਠ ਜਾਏਗਾ। ਠੀਕ? ਇਹਦੇ ਗੈਪ ਦੇ ਘਟਣ ਕਰਕੇ ਹੀ ਕਰਵ ਉੱਪਰ ਉੱਠਦਾ, ਜਿਹਦੇ ਕਰਕੇ ਆਪਾਂ ਇਹਨੂੰ ਕਹਿੰਦੇ ਵੀ IC ਜਿਹੜੀ ਹੈ ਕਨਵੈਕਸ ਹੈ ਓਰੀਜਨ ਤੋਂ। ਇਹਦੇ ਕਨਵੈਕਸ ਹੋਣ ਦਾ ਜਿਹੜਾ ਕਾਰਨ ਹੈ ਕਿ ਆਪਾਂ ਗੈਪ ਘਟਦਾ ਰੱਖਿਆ ਪਿਆ, ਇਹਦੇ ਵਾਸਤੇ ਇੱਕ ਬੜਾ ਪਿਆਰਾ ਨਾਮ ਹੈ ਇਕਨੋਮਿਕਸ ਦੇ ਵਿੱਚ, ਜ਼ਰਾ ਦੇਖਣਾ, ਉਹਨੂੰ ਬੋਲਦੇ ਆ ਮਾਰਜਨਲ ਰੇਟ ਆਫ ਸਬਸਟੀਟਿਊਸ਼ਨ।
ਬੇਸਿਕਲੀ ਇਹਦਾ ਮਤਲਬ ਕੀ ਹੈ ਕਿ ਆਪਾਂ ਇੱਕ ਪ੍ਰੋਡਕਟ ਦੇ ਬਦਲੇ ਦੂਸਰੇ ਨੂੰ ਸਬਸਟੀਟਿਊਟ ਕਰ ਰਹੇ ਹਾਂ। ਇੱਕ ਪ੍ਰੋਡਕਟ ਨੂੰ ਖਰੀਦਣ ਕਰਕੇ, ਇੱਕ ਪ੍ਰੋਡਕਟ ਨੂੰ ਕੰਜ਼ਿਊਮ ਕਰਕੇ ਦੂਸਰੇ ਨੂੰ ਸਬਸਟੀਟਿਊਟ ਕਰਦੇ ਜਾ ਰਹੇ ਹਾਂ, ਉਹਦਾ ਬਦਲ ਕਰਦੇ ਜਾ ਰਹੇ ਹਾਂ, ਉਹਨੂੰ ਰਿਪਲੇਸ ਕਰਦੇ ਜਾ ਰਹੇ ਹਾਂ। ਠੀਕ, ਅੱਗੇ ਦੇਖਣਾ, ਜਿਹੜਾ ਹੁਣ ਮਾਰਜਨਲ ਰੇਟ ਆਫ ਸਬਸਟੀਟਿਊਸ਼ਨ ਹੈ, ਇਹਦਾ ਇੱਕ ਫਾਰਮੂਲਾ ਹੈ ਜੀ। ਫਾਰਮੂਲਾ ਹੁੰਦਾ ਡੈਲਟਾ, ਐਵੇਂ ਲਿਖਾਉਂਦੇ ਹਾਂ, sacrifice in one product divide by gain in other product। ਇੱਕ ਪ੍ਰੋਡਕਟ ਨੂੰ ਕਿੰਨਾ ਕੁ ਆਪਾਂ ਛੱਡਿਆ ਡਿਵਾਈਡ ਬਾਈ ਕਿੰਨਾ ਆਪਾਂ ਦੂਜਾ ਪ੍ਰੋਡਕਟ ਗੇਨ ਕਰ ਲਿਆ, ਹੋਰ ਲੈ ਲਿਆ, ਇਹ ਦੋਹਾਂ ਦੀ ਰੇਸ਼ੋ ਨੂੰ ਆਪਾਂ MRS ਬੋਲਦੇ ਹਾਂ। ਹੁਣ ਮੇਨ ਪੁਆਇੰਟ ਦੇਖੋ ਕਿਆ ਹੈ। ਅਗਰ ਤੁਸੀਂ ਇੱਥੇ MRS ਨਿਕਾਲਦੇ ਹੋ, MRS ਕੱਢ ਕੇ ਦੇਖਿਓ, ਬੜੀ ਇੱਕ ਇੰਪੋਰਟੈਂਟ ਪੁਆਇੰਟ ਨਿਕਲੇਗਾ ਇੱਥੇ ਤੁਹਾਨੂੰ। ਦੇਖੋ ਜ਼ਰਾ, ਇੱਥੇ MRS ਨਿਕਾਲੀਏ ਆਪਾਂ, ਇੱਥੇ MRS ਕਿਵੇਂ ਨਿਕਲੇਗਾ? ਗੈਪ ਕਿੰਨਾ ਪੈ ਗਿਆ? ਇਹ ਤਾਂ ਕੁਝ ਨਹੀਂ ਹੈਗਾ, 10 ਤੋਂ 7 ਦਾ ਗੈਪ ਪੈ ਗਿਆ। ਇੱਥੇ ਕਿੰਨਾ ਗੈਪ ਪਿਆ? 1 ਦਾ ਗੈਪ ਪਿਆ। 3 ਡਿਵਾਈਡ ਬਾਈ 1, 3 ਆ ਗਿਆ। ਇਸ ਤੋਂ ਬਾਅਦ ਦੇਖਿਓ, 2 ਦਾ ਗੈਪ ਪਿਆ, ਉਧਰ ਗੈਪ ਕਿੰਨੇ ਦਾ ਹੈ? 1 ਦਾ, 2 ਆ ਗਿਆ। ਇੱਥੇ 1 ਦਾ ਗੈਪ ਪਿਆ, ਉਧਰ 1 ਦਾ ਗੈਪ ਪਿਆ, 1 ਆ ਗਿਆ। MRS ਦੇ ਘਟਣ ਕਰਕੇ ਮੇਨ ਇੱਥੇ ਰੀਜ਼ਨ ਇਹ ਬੋਲਿਆ ਜਾਂਦਾ, ਮਾਰਜਨਲ ਰੇਟ ਆਫ ਸਬਸਟੀਟਿਊਸ਼ਨ ਦੇ ਘਟਣ ਕਰਕੇ ਇਹ ਜਿਹੜੀ ਕਰਵ ਹੈ, ਇਹ ਕਨਵੈਕਸ ਸ਼ੇਪ ਲੈ ਲੈਂਦੀ ਹੈ, ਉੱਪਰ ਉੱਠਣ ਲੱਗ ਜਾਂਦੀ ਹੈ। ਇਸ ਨੂੰ ਆਪਾਂ ਇੱਕ ਹੋਰ ਵੀ ਤਰੀਕੇ ਨਾਲ ਲਿਖ ਸਕਦੇ ਹੁੰਦੇ ਆ, ਉਹ ਹੁੰਦਾ ਜੀ delta y upon delta x। ਜਿਵੇਂ ਲਾ ਲਓ ਆ y ਹੈ ਤੇ ਆ ਆਪਣਾ x ਹੈ, ਇਹਦੇ ਵਿੱਚ ਕਿੰਨਾ ਚੇਂਜ ਆਇਆ ਡਿਵਾਈਡ ਬਾਈ ਇਹਦੇ ਵਿੱਚ ਕਿੰਨਾ ਚੇਂਜ ਆਇਆ। ਇਦਾਂ ਵੀ ਲਿਖ ਦਿੰਦੇ ਨੇ ਕਈ ਵਾਰ ਇਸ ਫਾਰਮੂਲੇ ਨੂੰ। ਤੀਸਰਾ ਪੁਆਇੰਟ ਦੇਖਿਓ, higher IC shows higher level of satisfaction। ਜਿੰਨੀ ਜ਼ਿਆਦਾ IC ਉੱਚੀ ਹੋਊਗੀ, ਉਨੀ ਵੱਧ ਸੈਟੀਸਫੈਕਸ਼ਨ। ਮਤਲਬ ਦੇਖਣਾ ਜ਼ਰਾ, ਹੁਣ ਇੱਕ IC ਆਹ ਹੈ, ਇੱਕ ਆਹ ਹੈ, ਇੱਕ ਆਹ ਹੈ, ਇੱਕ ਆਹ ਹੈ, ਬਹੁਤ ਸਾਰੇ ICs ਹੋ ਗਏ। ਹਾਂ, 1 ਆ, 2 ਆ, 3 ਆ, 4। ਆਬਵੀਅਸਲੀ ਜਿਹੜੀ ਚੌਥੇ ਨੰਬਰ ਵਾਲੀ IC ਹੈ, ਬੈਸਟ ਸੈਟੀਸਫੈਕਸ਼ਨ ਦੇ ਰਹੀ ਹੈ, ਮੈਕਸਿਮਮ ਸੈਟੀਸਫੈਕਸ਼ਨ ਦੇ ਰਹੀ ਹੈ। ਇਹਨਾਂ ਚਾਰਾਂ ਚੋਂ ਸਭ ਤੋਂ ਜ਼ਿਆਦਾ ਸੈਟੀਸਫੈਕਸ਼ਨ ਚੌਥੇ ਨੰਬਰ ਵਾਲੀ ਦੇ ਰਹੀ ਹੈ। ਜਿੰਨੀ IC ਉੱਪਰ ਹੋਏਗੀ, ਉਨੀ ਜ਼ਿਆਦਾ ਸੈਟੀਸਫੈਕਸ਼ਨ ਹੋਏਗੀ। ਸਿੰਪਲ। ਚੌਥਾ ਪੁਆਇੰਟ ਬੜਾ ਇੰਪੋਰਟੈਂਟ ਹੈ, ICs do not cross or intersect each other। ਕਦੇ ਵੀ ਦੋ ICs ਆਪਸ ਵਿੱਚ ਕੱਟਦੀਆਂ ਨਹੀਂ ਹੈਗੀਆਂ। ਉਹਦਾ ਮੈਂ ਕਾਰਨ ਤੁਹਾਨੂੰ ਇੱਥੇ ਦਿਖਾਣਾ, ਬੜਾ ਹੀ ਅਜੀਬ ਹੈ ਤੇ ਬੜਾ ਇੰਪੋਰਟੈਂਟ ਹੈ। ਮੰਨ ਕੇ ਚੱਲੋ ਇੱਕ IC ਮੈਂ ਇੱਦਾਂ ਬਣਾ ਲਈ, ਠੀਕ, ਤੇ ਆਪਾਂ ਸਪੋਜ਼ ਕਰੋ ਧੱਕੇ ਨਾਲ ਕਟਾਤੀ। ਮੈਂ ਇੱਕ IC ਇੱਦਾਂ ਬਣਾ ਲਿਆ, ਠੀਕ ਹੈ ਜੀ, ਤੇ ਮੈਂ ਜਾਣਬੁੱਝ ਕੇ ਕਟਿੰਗ ਦਿਖਾ ਦਿੱਤੀ। ਹੁਣ ਇਹ ਕਟਿੰਗ ਦਿਖਾਣਾ ਵੀ ਗਲਤ ਹੈ। ਕਿਵੇਂ? ਆਪਾਂ ਇਹ ਪ੍ਰੂਵ ਕਰਕੇ ਦਿਖਾਉਂਦੇ ਹਾਂ। ਮੰਨ ਕੇ ਚਲੋ ਇੱਕ A point ਇੱਥੇ ਹੈ, B point ਇੱਥੇ ਹੈ, ਅੱਜ ਤੇ ਕੱਟ ਹੋ ਰਿਹਾ, ਇੱਥੇ C point ਹੈ। ਆ IC1 ਆ, ਆ IC2 ਹੈ।
ਠੀਕ। IC1 ਦੇ ਵਿੱਚ ਪੁਆਇੰਟ A ਹੈ, ਪੁਆਇੰਟ B ਹੈ। ਇਹ ਦੋਨੋਂ ਪੁਆਇੰਟ ਬੇਸਿਕਲੀ ਕਿਆ ਨੇ? ਕੰਬੀਨੇਸ਼ਨਸ ਨੇ ਜੀ। ਤੇ ਆਪਾਂ ਮੰਨ ਕੇ ਚੱਲਦੇ ਹੁੰਨੇ ਆ ਕਿ ਹਰ IC ਦੇ ਉੱਤੇ ਜਿੰਨੇ ਵੀ ਪੁਆਇੰਟ ਨੇ, ਪੁਆਇੰਟ A, point B, ਇਸ ਸਭ ਦੇ ਵਿੱਚ ਸੈਟੀਸਫੈਕਸ਼ਨ ਲੈਵਲ ਸੇਮ ਹੋਏਗਾ, ਇਹ ਮੰਨ ਕੇ ਚੱਲਦੇ ਹੁੰਨੇ ਆ। IC1 ਦੇ ਵਿੱਚ ਦੇਖੋ A ਤੇ B equal ਨੇ, ਆਪਾਂ ਇਹ ਮੰਨ ਕੇ ਚੱਲ ਰਹੇ ਹਾਂ। ਤੇ IC2 ਦੇ ਵਿੱਚ ਦੇਖੋ C ਤੇ B ਵੀ ਇਕੁਅਲ ਨੇ, ਕੰਬੀਨੇਸ਼ਨ C ਤੇ ਕੰਬੀਨੇਸ਼ਨ B, ਕਿਉਂਕਿ ਉਹ ਵੀ ਦੋਨੋਂ ਇੱਕੋ IC ਦੇ ਉੱਤੇ ਨੇ। ਹੁਣ ਜੇ ਤੁਸੀਂ ਉਹ 10ਵੀਂ ਵਾਲਾ ਉਹ ਕਰੋਗੇ ਜੇ ਫਰੋਮ 1 ਐਂਡ 2, 1 ਤੇ 2 ਤੋਂ, ਆ ਫਸਟ ਪੁਆਇੰਟ ਆ ਸੈਕੰਡ ਪੁਆਇੰਟ, ਅਗਰ ਇਹ ਦੋਹਾਂ ਨੂੰ ਇਕੱਠਿਆਂ ਨੂੰ ਦੇਖੋਗੇ ਤਾਂ ਤੁਸੀਂ ਦੇਖੋਗੇ ਕੁਝ ਕਾਮਨ ਨਜ਼ਰ ਆ ਰਿਹਾ। ਹਾਂ, ਕਾਮਨ ਹੈਗਾ, ਇਹ ਦੋਹਾਂ 'ਚ B common ਹੈ। ਅਗਰ ਇਹ ਦੋਨੋਂ ਇਕੁਅਲ ਨੇ ਤਾਂ ਇਹ ਵੀ ਦੋਨੋਂ ਇਕੁਅਲ ਹੋਣਗੇ। ਹੇਅਰ ਫਰੋਮ 1 ਐਂਡ 2, ਅਗਰ ਆਪਾਂ ਇਸ ਕਨਸੈਪਟ ਮੈਥਮੈਟੀਕਲ ਤਰੀਕੇ ਨਾਲ ਦੇਖੀਏ ਤਾਂ ਜਿਹੜਾ A ਹੈ ਤੇ C ਹੈ ਵੀ ਬਰਾਬਰ ਹੋਣਗੇ, ਪਰ ਅਸਲ ਦੇ ਵਿੱਚ A ਤੇ C ਬਿਲਕੁਲ ਵੀ ਬਰਾਬਰ ਨਹੀਂ ਹੈਗੇ, ਜੇ ਤੁਸੀਂ ਦੇਖੋ ਮਾੜਾ ਧਿਆਨ ਨਾਲ। ਕਿਉਂ? A ਦੇ ਵਿੱਚ ਆ ਸੀਨ ਹੈ ਜੀ, C ਦੇ ਵਿੱਚ ਆ ਸੀਨ ਹੈ। ਹੁਣ C ਇੱਥੇ ਹੈ, A ਇੱਥੇ ਹੈ। ਤੁਹਾਨੂੰ ਕੀ ਲੱਗ ਰਿਹਾ ਦੇਖ ਕੇ, A 'ਚ ਸੈਟੀਸਫੈਕਸ਼ਨ ਜ਼ਿਆਦਾ ਹੈ ਕਿ C 'ਚ ਜ਼ਿਆਦਾ ਹੈ? ਓਬਵੀਅਸਲੀ ਸਾਫ਼ ਨਜ਼ਰ ਆ ਰਿਹਾ A ਉੱਪਰ ਹੈ, C ਉਸੇ ਸੇਧ 'ਚ ਨੀਚੇ ਹੈ। A ਦੇ ਵਿੱਚ ਆਹ ਵਾਲਾ ਜਿਹੜਾ ਨੀਚੇ ਵਾਲਾ ਪ੍ਰੋਡਕਟ ਹੈ, ਸਪੋਜ਼ ਕਰੋ ਇੱਥੇ ਆਪਾਂ ਜਿਵੇਂ ਐਪਲ ਲਏ ਸੀਗੇ, ਐਪਲ ਇੱਥੇ ਹੈ, ਔਰੇਂਜ ਇੱਥੇ ਹੈ। ਐਪਲ ਦੋਹਾਂ ਦੇ ਵਿੱਚ ਸੇਮ ਮਿਲ ਰਹੇ ਨੇ, ਬਟ ਔਰੇਂਜ A case 'ਚ ਜ਼ਿਆਦਾ ਮਿਲ ਰਿਹਾ। ਤਾਂ ਆਪਾਂ ਨੂੰ ਸਾਫ਼ ਦਿਖਦਾ ਵੀ A the satisfaction ਜ਼ਿਆਦਾ ਹੈ, C ਦੀ ਘੱਟ ਹੈ। ਠੀਕ, ਤਾਂ ਇਸ ਕਰਕੇ ਕਹਿੰਦੇ ਆ ਤਾਂ ਗਲਤ ਗੱਲ ਹੋਊਗੀ। ਆਪਾਂ ਇੱਥੇ ਦਿਖਾ ਰਹੇ ਇਕੁਅਲ ਹੈ, ਪਰ ਅਸਲ 'ਚ ਉਹ ਹੈ ਨਹੀਂ ਇਕੁਅਲ। ਤਾਂ ਇਹਦਾ ਮਤਲਬ ਆਪਾਂ ਅਜ਼ੰਪਸ਼ਨ ਹੀ ਗਲਤ ਲਈ ਸੀਗੀ। ਅਜ਼ੰਪਸ਼ਨ ਕੀ ਸੀਗੀ? ਕਿ ਦੋਨੋਂ ਆਪਾਂ ਇੱਕ ਦੂਜੇ ਨੂੰ ਕਟਾ ਕੇ ਦਿਖਾਤੀਆਂ। ਦੋ ਆਈਸੀਜ਼ ਕਦੇ ਵੀ ਆਪਸ 'ਚ ਕੱਟਦੀਆਂ ਨਹੀਂ ਹੈਗੀਆਂ, ਯਾਦ ਰੱਖਿਓ। ਅਗਲਾ ਪੁਆਇੰਟ ਫਿਫਥ ਤੇ ਲਾਸਟ ਵਾਲਾ, ਆਈਸੀ ਕਦੇ ਵੀ ਟੱਚ ਨਹੀਂ ਕਰਦੀ ਐਕਸ ਐਕਸਿਸ ਨੂੰ, ਵਾਈ ਐਕਸਿਸ ਨੂੰ। ਦੇਖੋ ਗੱਲ ਧਿਆਨ ਨਾਲ ਸਮਝੋ, ਟੱਚ ਕਰਨ ਦਾ ਮਤਲਬ ਕੀ ਨਿਕਲਦਾ? ਮੰਨ ਕੇ ਚਲੋ ਮੈਂ ਇੱਥੇ ਆਈਸੀ ਬਣਾ ਰਿਹਾ, ਠੀਕ ਹੈ। ਅਗਰ ਮੈਂ ਟੱਚ ਕਰਵਾ ਦੇਵਾਂ, ਕੋਈ ਆਈਸੀ ਮੈਂ ਇੱਥੇ ਬਣਾਈ, ਇਹ ਮੈਂ ਇਦਾਂ ਟੱਚ ਕਰਾ ਦਵਾਂ, ਜਾਂ ਉਧਰ ਕੋਈ ਆਈਸੀ ਬਣਾਈ, ਮੈਂ ਇਹ ਇਦਾਂ ਟੱਚ ਕਰਵਾ ਦੇਵਾਂ। ਟੱਚ ਕਰਾਉਣ ਦਾ ਮਤਲਬ ਪਤਾ ਕੀ ਨਿਕਲਦਾ? ਜਦੋਂ ਮੈਂ ਇੱਥੇ ਐਕਸ ਐਕਸਿਸ ਨੂੰ ਟੱਚ ਕੀਤਾ, ਇੱਥੇ ਐਕਸ ਹੈ, ਇੱਥੇ ਵਾਈ ਹੈ, ਜਦੋਂ ਮੈਂ ਇੱਥੇ ਇਹਨੂੰ ਟੱਚ ਕੀਤਾ, ਇਹਦਾ ਮਤਲਬ ਇੱਥੇ ਐਕਸ ਦੀ ਵੈਲਿਊ ਹੋਊਗੀ 5 ਹੋਊਗੀ, 6 ਹੋਊਗੀ, ਕੁਛ ਤਾਂ ਕੁਛ ਹੋਊਗੀ ਉਹ, ਬਟ ਵਾਈ ਕਿੰਨਾ ਹੈ? 0। ਤੇ ਜਦੋਂ ਮੈਂ y ਨੂੰ ਟੱਚ ਕੀਤਾ, ਇਹਦਾ ਮਤਲਬ ਇੱਥੇ y ਤੇ ਕੁਛ ਨਾ ਕੁਛ ਵੈਲਿਊ ਪੱਕਾ ਹੋਏਗੀ, ਪਰ ਇਹਦਾ x ਦੀ ਵੈਲਿਊ ਕਿੰਨੀ ਹੈ? 0।
ਇਹ ਇੱਕ ਦੂਸਰੇ ਨੂੰ ਇੱਥੇ ਕਦੇ ਵੀ ਲਾਈਨ ਨੂੰ ਟੱਚ ਨਹੀਂ ਕਰ ਸਕਦੇ। ਲਾਈਨ ਨੂੰ ਟੱਚ ਕਰਨ ਦਾ ਮਤਲਬ ਇਹ ਨਿਕਲਦਾ ਕਿ ਕੋਈ ਨਾ ਕੋਈ ਪ੍ਰੋਡਕਟ ਦੀ ਵੈਲਿਊ ਜ਼ੀਰੋ ਹੋ ਗਈ ਹੈ, ਜਦਕਿ ਆਪਾਂ IC ਦੇ ਵਿੱਚ ਇਹ ਦਿਖਾ ਰਹੇ ਹੁੰਨੇ ਆ ਕਿ ਦੋਨੋਂ ਪ੍ਰੋਡਕਟ ਦੇ ਵਾਸਤੇ ਉਹ ਬੜਾ ਹੀ ਉਹਦੀ ਡਿਜ਼ਾਇਰ ਹੈਗੀ ਹੈ, ਕੰਜ਼ਿਊਮਰ ਦੀ, ਉਹਦੀ ਡਿਜ਼ਾਇਰ ਦੀ ਇੱਕ ਅੱਛੀ ਤਕੜੀ ਇੰਟੈਂਸਿਟੀ ਹੈ। ਉਹ ਕਦੇ ਵੀ ਦੋਹਾਂ ਚੋਂ ਕਿਸੇ ਪ੍ਰੋਡਕਟ ਨੂੰ ਜ਼ੀਰੋ ਤੇ ਨਹੀਂ ਲੈ ਕੇ ਆਏਗਾ, ਕਦੇ ਨਹੀਂ ਲੈ ਕੇ ਆਉਂਦਾ। ਠੀਕ, ਪਹਿਲਾ ਪ੍ਰੋਡਕਟ ਉਹਨੇ 1 ਤੋਂ ਸਟਾਰਟ ਕੀਤਾ, ਲਾਸਟ ਦੂਜਾ ਪ੍ਰੋਡਕਟ ਵੀ ਜਦੋਂ ਘਟਦਾ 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 ਉਹ 4 ਤੇ ਖੜ ਜਾਏਗਾ, ਨੀਚੇ ਨਹੀਂ ਜਾਏਗਾ, ਜ਼ੀਰੋ ਤੇ ਨਹੀਂ ਲੈ ਕੇ ਆਉਂਦਾ ਅਗਲਾ, ਸਿੱਧੀ ਜੀ ਗੱਲ। ਠੀਕ, ਤਾਂ ਆਪਣੇ ਕੋਲ ਬਸ ਆਹ ਪੰਜ ਸੀਗੇ, ਮੋਸਟ ਇੰਪੋਰਟੈਂਟ ਟੌਪਿਕ ਸੀਗਾ ਇਹ ਕਿ IC ਦੇ ਫੀਚਰਸ ਕਿਆ ਕਿਆ ਨੇ। ਐਕਸਪਲੇਨ ਅੱਛੇ ਤਰੀਕੇ ਨਾਲ ਕਰਨ ਵਾਸਤੇ ਸਿੰਪਲ ਤੁਹਾਨੂੰ ਇੱਕ ਤਰੀਕਾ ਦੱਸਦਾ। ਜਦੋਂ ਵੀ ਇਹਨੂੰ ਫਿਗਰ ਨੂੰ ਐਕਸਪਲੇਨ ਕਰਨਾ ਹੈ, ਪ੍ਰੋਪਰਲੀ ਐਕਸਪਲੇਨ ਕਰੋ, ਫਿਗਰ ਬਣਾਓ, ਠੀਕ ਹੈ। ਜੋ ਜੋ ਮੈਂ ਤੁਹਾਨੂੰ ਬੋਲ ਕੇ ਦੱਸਿਆ, ਉਸ ਨੂੰ ਆਪਾਂ ਤਿੰਨ ਚਾਰ ਲਾਈਨਾਂ 'ਚ ਅਗਰ ਆਪਾਂ ਲਿਖਦੇ ਹਾਂ ਤੇ ਕੁਐਸਚਨ ਦੀ ਐਕਸਪਲੇਨੇਸ਼ਨ ਬਹੁਤ ਵਧੀਆ ਬਣ ਜਾਂਦੀ ਹੈ। ਫਿਗਰ ਜ਼ਰੂਰ ਬਣਾਉਣੀ ਹੈ ਹਰ ਇੱਕ ਫੀਚਰ ਵਾਸਤੇ, ਤਾਂ ਬਹੁਤ ਘੈਂਟ ਕੰਮ ਬਣੂ।